ਬੀਤੇ ਕੁਝ ਦਿਨਾਂ ਤੋਂ ਇੱਕ ਮਾਮਲਾ ਕਾਫੀ ਗਰਮਾਇਆ ਹੋਇਆ ਹੈ। ਬੀਤੇ ਦਿਨਾਂ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਯੂਪੀ ਦੇ Pilibhit ਦੇ ਵਿੱਚ ਕਾਫੀ ਸਿੱਖਾਂ ਦੇ ਵੱਲੋਂ ਧਰਮ ਪਰਿਵਰਤਨ ਕਰ ਲਿਆ ਗਿਆ ਸੀ, ਜੋ ਗਿਣਤੀ ਸੀ 3000 ਦੇ ਕਰੀਬ ਦੱਸੀ ਜਾ ਰਹੀ ਸੀ। ਹਾਲਾਂਕਿ ਉਸ ਦੇ ਵਿੱਚੋਂ ਕੁਝ ਕੁ ਲੋਕਾਂ ਦੇ ਵੱਲੋਂ ਮੁੜ ਤੋਂ ਸਿੱਖੀ ਧਰਮ ਅਪਣਾ ਲਿਆ ਗਿਆ, ਪਰ ਇਹ ਮਾਮਲਾ ਕਾਫੀ ਚਿੰਤਾਜਨਕ ਸੀ। ਇਸ ਮਾਮਲੇ ਦੇ ਵਿੱਚ ਐਸਜੀਪੀਸੀ ਦੇ ਵੱਲੋਂ ਵੀ ਸਖਤ ਨੋਟਿਸ ਲਿਆ ਗਿਆ ਸੀ। ਇਸ ਦੇ ਨਾਲ ਹੀ ਹੁਣ ਜੁੜੀ ਵੱਡੀ ਖਬਰ ਹੈ, ਦੱਸਦੀ ਕਿ ਯੂਪੀ ਦੇ Pilibhit ਦੇ ਵਿੱਚ ਧਰਮ ਪਰਿਵਰਤਨ ਦੇ ਮਾਮਲੇ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਧਰਮ ਪਰਿਵਰਤਨ ਨੂੰ ਲੈ ਕੇ ਸਿੱਖ ਜਥੇਬੰਦੀਆਂ ਹੁਣ ਸਰਗਰਮ ਹੋ ਗਈਆਂ ਨੇ। ਭਾਰਤੀ ਸਿੱਖ ਸੰਗਠਨ ਦੇ ਪ੍ਰਧਾਨ ਜਸਬੀਰ ਸਿੰਘ ਵਿਰਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ 16 ਜੂਨ ਨੂੰ ਇੱਕ ਅਹਿਮ ਮੀਟਿੰਗ ਰੱਖੀ ਗਈ ਹੈ। ਉਹਨਾਂ ਨੇ ਦੱਸਿਆ ਹੈ ਕਿ ਸਿੱਖ ਧਰਮ ਦੇ ਵਿੱਚ ਵਾਪਸੀ ਲਿਆਉਣ ਲਈ ਇਸ ਮਾਮਲੇ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਪ੍ਰਧਾਨ ਜਸਵੀਰ ਸਿੰਘ ਵਿਰਕ ਨੇ ਕਿਹਾ ਹੈ ਕਿ ਸਿੱਖ ਧਰਮ ਤੋਂ ਪਰਿਵਰਤਿਤ ਹੋਏ ਲੋਕਾਂ ਨੂੰ ਵਾਪਸ ਲੈ ਕੇ ਆਉਣਾ ਹੈ, ਜਿਹੜੇ ਲੋਕਾਂ ਦੇ ਸ਼ੰਕੇ ਹਨ ਉਹ ਦੂਰ ਕੀਤੇ ਜਾਣਗੇ। ਅੱਗੇ ਉਹਨਾਂ ਨੇ ਹੋਰ ਕੀ ਕੁਝ ਦੱਸਿਆ ਹੈ, ਲੋਕਾਂ ਨੂੰ ਕੀ ਅਪੀਲ ਕੀਤੀ ਹੈ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਇੱਕ ਆ ਜਿਹੜਾ ਅੱਜ ਕੱਲ੍ਹ ਧਰਮ ਪਰਿਵਰਤਨ ਵਾਲਾ ਮਾਮਲਾ ਚੱਲਣ ਡਿਆ ਹੈ, ਸਿੱਖ ਪਤਾ ਨਹੀਂ ਕਿਉਂ ਕਿਹੜੀ ਗੱਲੋਂ ਸਿੱਖੀ ਤੋਂ ਉਦਾਸ ਹੋ ਕੇ ਦੂਜਾ ਧਰਮ ਅਪਣਾਉਣ ਡਏ ਨੇ। ਇਹ ਮਾਮਲਾ ਜ਼ਿਆਦਾ ਜ਼ਿਲ੍ਹਾ Pilibhit ਦੇ ਟਾਟਰਗੰਜ ਇਲਾਕੇ 'ਚ ਚੱਲਿਆ ਸੀ, ਜਿਹਦੀ ਅੱਗੇ ਵੀ ਆਪ ਜੀ ਨੂੰ ਇੱਕ ਵੀਡੀਓ ਨਾਲ ਸਾਂਝ ਪਾਈ ਸੀ। ਤੇ ਹੁਣ ਕਾਫੀ ਦਿਨਾਂ ਤੋਂ ਅਸੀਂ ਇਹ 'ਚ ਲੱਗੇ ਸੀ, ਪਰ ਸਾਰੀਆਂ ਜਥੇਬੰਦੀਆਂ ਨਾਲ ਤੇ ਆਪਸ ਵਿੱਚ ਸਲਾਹ ਮਸ਼ਵਰਾ ਕਰਕੇ, ਬਾਬਾ ਗੁਰਨਾਮ ਸਿੰਘ ਜੀ ਨਾਲ ਸਲਾਹ ਮਸ਼ਵਰਾ ਕਰਕੇ ਤੇ 16 ਤਰੀਕ ਦਾ ਦਿਨ ਜਿਹੜਾ ਸੀ ਉਹ ਪਹਿਲਾਂ ਮਿੱਥਿਆ ਗਿਆ ਸੀ। ਆਪ ਜੀ ਨੂੰ ਉਹਦੀ ਜਾਣਕਾਰੀ ਦਿੱਤੀ ਸੀ ਕਿ 16 ਜੂਨ ਦਿਨ ਸੋਮਵਾਰ ਨੂੰ ਸਵੇਰੇ 10 ਵਜੇ ਗੁਰਦੁਆਰਾ ਰਾਘਵਪੁਰੀ ਟਾਟਰਗੰਜ ਇਲਾਕੇ ਜ਼ਿਲ੍ਹਾ Pilibhit ਦੇ ਵਿੱਚ ਇਹ ਇਕੱਠ ਰੱਖਿਆ ਗਿਆ। ਇਹਦੇ ਵਿੱਚ ਆਪਾਂ ਕੋਸ਼ਿਸ਼ ਕਰਨੀ ਹੈ ਜਿਹੜੇ ਸਾਡੇ ਜੀ ਸਾਡੇ ਤੋਂ ਭਰਾ ਵਿਛੜ ਕੇ ਚਲੇ ਗਏ ਨੇ ਕਿਸੇ ਵਜ੍ਹਾ ਕਰਕੇ, ਤੇ ਇੱਕ ਤੇ ਉਹਨਾਂ ਨੂੰ ਬੇਨਤੀ ਕਰਨੀ ਵੀ ਆਪ ਜੀ ਜ਼ਰੂਰ ਸਾਡੇ ਨਾਲ ਆ ਕੇ ਦੁਬਾਰਾ ਜੁੜੋ, ਵਾਪਸ ਆਓ ਆਪਣੇ ਘਰਾਂ ਨੂੰ ਤੇ ਗੁਰੂ ਮਹਾਰਾਜ ਦੀਆਂ ਜਿਹੜੇ ਉਹ ਖੁਸ਼ੀਆਂ ਪ੍ਰਾਪਤ ਕਰੋ। ਤੇ ਜਿਹੜੇ ਬਾਕੀ ਜੀ ਨੇ ਉਹਨਾਂ ਨੂੰ ਆਪਣੇ ਸਿੱਖ ਧਰਮ ਬਾਰੇ, ਜਿਹੜੀ ਸਾਡੇ ਸਿੱਖ ਧਰਮ ਦੀ ਮਹਾਨਤਾ ਹੈ, ਜਿਹੜਾ ਸਾਡਾ ਗੋਲਡਨ ਇਤਿਹਾਸ ਹੈ, ਉਹਦੇ ਨਾਲ ਜੋੜਨ ਦੀ ਕੋਸ਼ਿਸ਼ ਕਰਨੀ ਹੈ ਵੀ ਜਿਹੜੇ ਗਏ ਸੋ ਗਏ, ਘੱਟੋ ਘੱਟ ਸਾਡੇ ਹੋਰ ਨਾ ਜਾਣ ਤੇ ਉਹਨਾਂ ਨੂੰ ਵੀ ਆਪਾਂ ਕਿਸ ਤਰ੍ਹਾਂ ਵਾਪਸ ਲਿਆਉਣਾ ਹੈ। ਇਸ ਕਰਕੇ 16 ਤਰੀਕ ਦਾ ਇਕੱਠ ਰੱਖਿਆ ਗਿਆ ਹੈ। ਇਹ 16 ਤਰੀਕ ਵਾਲੇ ਇਕੱਠ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਸਿੱਖ ਜਥੇਬੰਦੀਆਂ ਨੇ, ਭਾਵੇਂ ਉਹ ਛੋਟੀ ਜਥੇਬੰਦੀ ਤੇ ਭਾਵੇਂ ਵੱਡੀ ਜਥੇਬੰਦੀ ਹੈ, ਇਸ ਦੇ ਨਾਲ ਨਾਲ ਖਾਸ ਤੌਰ ਤੇ ਨਾਨਕਮਤਾ ਸਾਹਿਬ ਕਮੇਟੀ, ਜਿਹੜੀ ਕਿ ਸਾਡੀ ਇੱਥੋਂ ਦੀ ਸਿਰਮੌਰ ਕਮੇਟੀ ਹੈ, ਉਹ ਕਰੀਬ 1400 ਗੁਰਦੁਆਰਿਆਂ ਦੀ ਉਹ ਪ੍ਰਧਾਨਗੀ ਕਰਦੀ ਹੈ। ਐਸਜੀਪੀਸੀ ਉਹਨਾਂ ਦੇ ਮੈਂਬਰ ਸਾਹਿਬ ਜਿਹੜੇ ਜਿਹੜੇ ਵੀ ਸਾਡੇ ਇੱਥੋਂ ਤੱਕ ਜ਼ਰੂਰ ਪਹੁੰਚਣ, ਜਾਂ ਇੱਧਰ ਜਿਨ੍ਹਾਂ ਦੀ ਜ਼ਿੰਮੇਵਾਰੀ ਲੱਗੀ ਹੈ, ਭਾਵੇਂ ਉੱਤਰਾਖੰਡ ਦੇ ਤੇ ਭਾਵੇਂ ਉੱਤਰ ਪ੍ਰਦੇਸ਼ ਦੇ ਨੇ, ਉਹ ਇਹਦੇ ਵਿੱਚ ਜ਼ਰੂਰ ਆਉਣ ਤੇ ਆਪਾਂ ਸਾਰੇ ਮਿਲ ਕੇ ਆਪਣੇ ਭਰਾਵਾਂ ਨੂੰ ਜਿਹੜਾ ਵਿਛੜਿਆਂ ਨੂੰ ਉਹਨਾਂ ਨਾਲ ਜੋੜਨ ਦੀ ਕੋਸ਼ਿਸ਼ ਕਰੀਏ। ਤੇ ਇੱਕ ਉਹਦੇ ਵਿੱਚ ਮਤਾ ਹੋਰ ਵੀ ਪਾਸ ਕਰਨਾ ਹੈ ਵੀ ਜਿਹੜੇ ਵਾਪਸ ਨਹੀਂ ਆ ਰਹੇ ਕਿਸੇ ਹਾਲਤ ਵਿੱਚ ਵੀ, ਤੇ ਸਾਡਾ ਸਿੱਖ ਧਰਮ ਉਹਨਾਂ ਲਈ ਕਿਹੜੀ ਸਜ਼ਾ ਲਾਉਂਦਾ ਜਾਂ ਆਪਾਂ ਕੀ ਧਰਮ ਦੇ ਅਨੁਸਾਰ ਕਰ ਸਕਦੇ ਹਾਂ ਆਪਣੇ ਧਾਰਮਿਕ ਗੁਰੂ ਗ੍ਰੰਥ ਸਾਹਿਬ ਦੇ ਉਹਦੇ ਨਾਲ, ਜਾਂ ਸਾਡਾ ਜਿਹੜਾ ਅਕਾਲ ਤਖਤ ਤੋਂ ਜਾਂ ਐਸਜੀਪੀਸੀ ਨੇ ਉਹਦੇ ਲਈ ਕੋਈ ਵੀ ਜਿਹੜੇ ਰਾਹ ਸੋਚੇ ਨੇ, ਉਹਨਾਂ ਰਾਹਾਂ ਦੇ ਨਾਲ ਆਪਾਂ ਉਹਨਾਂ ਨੂੰ ਫਿਰ ਜਿਹੜਾ ਹੈ ਉਸ ਹਿਸਾਬ ਨਾਲ ਲੈ ਕੇ ਚੱਲੀਏ। ਤੇ ਜਿੰਨੇ ਗੁਰੂ ਘਰ ਨੇ ਆਪਣੇ ਇੱਥੇ, ਸਾਰੇ ਗੁਰੂ ਘਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ 16 ਤਰੀਕ ਦਾ ਪ੍ਰੋਗਰਾਮ ਹੈ, 15 ਤਰੀਕ ਦੀ ਸੰਗਰਾਂਦ ਹੈ, ਆਪ ਜੀ ਆਪਣੇ ਆਪਣੇ ਗੁਰੂ ਘਰਾਂ ਦੇ ਵਿੱਚ ਸਾਰੀ ਅਪੀਲ ਜ਼ਰੂਰ ਕਰਿਓ ਵੀ ਵੱਧ ਤੋਂ ਵੱਧ ਸੰਗਤ ਜਿਹੜੀ ਉਹ ਆਪਾਂ 16 ਤਰੀਕ ਨੂੰ ਦਿਨ ਸੋਮਵਾਰ ਟਾਟਰਗੰਜ ਦੇ ਰਾਘਵਪੁਰੇ ਗੁਰੂ ਘਰ ਦੇ ਵਿੱਚ ਆਪਾਂ ਇਕੱਠੇ ਹੋਈਏ ਤੇ ਆਪਣੇ ਵਿਛੜੇ ਹੋਏ ਭਰਾਵਾਂ ਨੂੰ ਨਾਲ ਜੋੜਨ ਦਾ ਤੇ ਜਿਹੜੇ ਆਪਣੇ ਨਾਲ ਨੇ ਉਹਨਾਂ ਨੂੰ ਘੱਟੋ ਘੱਟ ਸਿੱਖ ਧਰਮ ਬਾਰੇ ਗਿਆਨ ਦੇਣ ਦਾ, ਉਹਦੇ ਬਾਰੇ ਆਪਾਂ ਨੂੰ ਦੱਸਣ ਦਾ ਇਹ ਉਪਰਾਲੇ ਜ਼ਰੂਰ ਕਰੀਏ। ਇਹ ਸਾਰੀਆਂ ਜਥੇਬੰਦੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ, ਕੱਲ੍ਹ ਨੂੰ ਕੋਈ ਇਹ ਨਾ ਕਹੇ ਵੀ ਮੇਰੇ ਕੋਲ ਵੱਖਰਾ ਸੁਨੇਹਾ ਨਹੀਂ ਆਇਆ। ਹੁਣ ਇੰਨਿਆਂ ਨੂੰ ਸੁਨੇਹੇ ਭੇਜਣੇ ਸਾਡੇ ਲਈ ਥੋੜ੍ਹਾ ਜਿਹਾ ਔਖਾ ਕੰਮ ਹੈ ਕਿ ਦਿਨ ਵਿੱਚ ਦੋ ਹੀ ਬਚੇ ਨੇ। ਆਪ ਜੀ ਅੱਗੇ ਹੱਥ ਬੰਨ੍ਹ ਕੇ ਸਾਡੇ ਸਾਰੇ ਸਿੱਖ ਸੰਗਠਨ ਦੇ ਭਰਾਵਾਂ ਵੱਲੋਂ, ਸਾਡੇ ਪਦਾਧਿਕਾਰੀਆਂ ਵੱਲੋਂ, ਖਾਸ ਤੌਰ ਤੇ ਬਾਬਾ ਜੀ ਗੁਰਨਾਮ ਸਿੰਘ ਜੀ ਨੇ ਵੀ ਸਾਨੂੰ ਹੁਕਮ ਕੀਤਾ ਸੀ ਵੀ ਮੈਂ 24 ਘੰਟੇ ਤੁਹਾਡੇ ਨਾਲ ਆ। ਇਸੇ ਤਰ੍ਹਾਂ ਅਸੀਂ ਬਾਕੀ ਜਥੇਬੰਦੀਆਂ ਦਾ ਵੀ ਸਾਥ ਚਾਹੁੰਦੇ ਹਾਂ ਵੀ ਸਾਰੇ ਆਪਾਂ ਮਿਲ ਕੇ, ਧਰਮ ਦਾ ਕੰਮ ਹੈ ਤੇ ਸਾਰੇ ਮਿਲ ਕੇ ਇਹਨੂੰ ਕਰੀਏ। 16 ਤਰੀਕ ਦੀ ਆਪ ਜੀ ਦੀ ਉਡੀਕ ਦੇ ਵਿੱਚ ਭਾਰਤੀ ਸਿੱਖ ਸੰਗਠਨ ਵੱਲੋਂ ਤੇ ਸਾਰੀ ਸਿੱਖ ਪੰਥ ਵੱਲੋਂ ਆਪ ਜੀ ਜਿੰਨੇ ਵੀ ਉੱਥੇ ਆਓਗੇ ਸਾਡੇ ਸਿਰ ਮੱਥੇ ਜੇ, ਆਪ ਨੂੰ ਬੇਨਤੀ ਜ਼ਰੂਰ ਪਹੁੰਚੋ।